ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Apni Punjabi Academy ਦੇ ਵਿੱਚ। ਅਸੀਂ ਕਰ ਰਹੇ ਹਾਂ ਜੀ U G C NET Punjabi ਦੀ ਤਿਆਰੀ, ਜਿਸ ਦੇ ਵਿੱਚ ਅਸੀਂ ਤਿੰਨ ਟੌਪਿਕ ਆਪਦੇ ਕੰਪਲੀਟ ਕਰ ਚੁੱਕੇ ਹਾਂ। ਅੱਜ ਅਸੀਂ ਮੂਵ ਕਰਦੇ ਹਾਂ ਸਾਡੇ ਨੈਕਸਟ ਟੌਪਿਕ ਤੇ, ਜੋ ਕਿ ਹੈ ਸਾਹਿਤ, ਸਾਹਿਤ ਵਿਗਿਆਨ ਅਤੇ ਸਾਹਿਤ ਇਤਿਹਾਸ ਦਾ ਅੰਤਰ ਨਿਖੇੜ। ਸਾਹਿਤ, ਸਾਹਿਤ ਵਿਗਿਆਨ ਅਤੇ ਸਾਹਿਤ ਇਤਿਹਾਸ ਦੇ ਵਿੱਚ ਕੀ ਅੰਤਰ ਹੈ, ਇਹ ਅੱਜ ਅਸੀਂ ਪੜ੍ਹਨਾ ਹੈ। ਇਸ ਦੇ ਲਈ ਸਾਨੂੰ ਪਤਾ ਹੋਣਾ ਬਹੁਤ ਜ਼ਰੂਰੀ ਹੈ ਕਿ ਸਾਹਿਤ ਹੁੰਦਾ ਕੀ ਹੈ, ਸਾਹਿਤ ਵਿਗਿਆਨ ਕੀ ਹੁੰਦਾ ਹੈ, ਸਾਹਿਤ ਇਤਿਹਾਸ ਕੀ ਹੁੰਦਾ ਹੈ। ਜਦੋਂ ਅਸੀਂ ਇਹਨਾਂ ਤਿੰਨਾਂ ਦਾ ਮੀਨਿੰਗ ਸਮਝ ਜਾਵਾਂਗੇ ਤਾਂ ਸਾਨੂੰ ਪਤਾ ਲੱਗ ਜਾਏਗਾ ਕਿ ਇਹਨਾਂ ਦੇ ਅੰਦਰ ਕੀ ਡਿਫਰੈਂਸਿਸ ਨੇ, ਕੀ ਅੰਤਰ ਨੇ। ਸਾਹਿਤ ਬਾਰੇ ਤਾਂ ਅਸੀਂ ਜਾਣਦੇ ਹੀ ਹਾਂ, ਪਰ ਚਲੋ ਦੁਬਾਰਾ ਡਿਸਕਸ ਕਰਦੇ ਹਾਂ ਇਹਨਾਂ ਤਿੰਨਾਂ ਬਾਰੇ। ਸਾਡਾ ਜਿਹੜਾ ਪਹਿਲਾ ਪੁਆਇੰਟ ਹੈ ਉਹ ਹੈ ਸਾਹਿਤ। ਸਾਹਿਤ ਹੈ ਕੀ? ਇੱਕ ਰਚਨਾ ਹੈ। ਸਾਹਿਤ ਕੀ ਹੈ? ਇੱਕ ਰਚਨਾ ਹੈ, ਇੱਕ ਰਾਈਟਿੰਗ ਹੈ। ਉਹ ਕਿਸੇ ਵੀ ਰੂਪ ਵਿੱਚ ਤੁਹਾਨੂੰ ਮਿਲ ਸਕਦੀ ਹੈ, ਪਰ ਸਾਹਿਤ ਹੁੰਦੀ ਕੀ ਹੈ? ਇੱਕ ਰਚਨਾ। ਲਲਿਤ ਕਲਾ ਹੈ। ਅਸੀਂ ਪੜ੍ਹਿਆ ਸੀ ਕਲਾਵਾਂ ਹੁੰਦੀਆਂ ਨੇ, ਤੇ ਸਾਹਿਤ ਨੂੰ ਕਿਹੜੀ ਕਲਾ ਕਿਹਾ ਜਾਂਦਾ ਹੈ? ਲਲਿਤ ਕਲਾ। ਸ਼ਬਦ ਰੂਪੀ ਸੁੰਦਰ ਕਲਾ ਹੈ। ਸ਼ਬਦ ਰੂਪੀ ਸੁੰਦਰ ਰਚਨਾ ਨੂੰ ਸਾਹਿਤ ਕਿਹਾ ਜਾਂਦਾ ਹੈ। ਇਹ ਅਸੀਂ ਸਾਹਿਤ ਦੀ ਡੈਫੀਨੇਸ਼ਨ ਦੇ ਅੰਦਰ ਪੜ੍ਹ ਚੁੱਕੇ ਹਾਂ, ਜਿਵੇਂ ਕਿ ਕਵਿਤਾ, ਨਾਵਲ, ਨਾਟਕ। ਠੀਕ ਹੈ, ਇਹ ਕੀ ਨੇ? ਸਾਹਿਤ ਦੇ ਰੂਪ ਨੇ। ਇਸ ਦਾ ਮੰਤਵ, ਇਸ ਦਾ ਮੋਟਿਵ ਕੀ ਹੈ? ਮਨੁੱਖ ਨੂੰ ਸੋਹਜ ਅਤੇ ਸੇਧ ਦੇਣਾ। ਇਹ ਹੈ ਜੀ ਸਾਹਿਤ ਬਾਰੇ ਮੇਨ ਮੇਨ ਗੱਲਾਂ ਕਿ ਸਾਹਿਤ ਇੱਕ ਰਚਨਾ ਹੁੰਦੀ ਹੈ, ਸ਼ਬਦ ਰੂਪੀ ਸੁੰਦਰ ਰਚਨਾ ਨੂੰ ਸਾਹਿਤ ਕਹਿੰਦੇ ਨੇ, ਇਹ ਲਲਿਤ ਕਲਾ ਹੈ, ਤੇ ਕਵਿਤਾ, ਨਾਵਲ, ਨਾਟਕ ਇਸ ਦੇ ਕੀ ਨੇ? ਰੂਪ ਨੇ। ਤੇ ਇਸ ਦਾ ਮੰਤਵ ਕੀ ਹੁੰਦਾ ਹੈ, ਉਦੇਸ਼ ਕੀ ਹੁੰਦਾ ਹੈ? ਮਨੁੱਖ ਨੂੰ ਸੋਝ ਦੇਣਾ ਅਤੇ ਸੇਧ ਦੇਣਾ। ਸੋਝ ਦੇਣਾ ਯਾਨੀ ਕਿ ਆਨੰਦ ਦੇਣਾ ਅਤੇ ਸੇਧ ਦੇਣਾ ਯਾਨੀ ਕਿ ਗਿਆਨ ਦੇਣਾ। ਹੁਣ ਸਾਹਿਤ ਨੂੰ ਸਮਝਣ ਤੋਂ ਬਾਅਦ ਸਾਨੂੰ ਸਮਝਣਾ ਪਏਗਾ ਕਿ ਸਾਹਿਤ ਵਿਗਿਆਨ ਕੀ ਹੈ, ਤਾਂ ਹੀ ਅਸੀਂ ਇਹਨਾਂ ਦੋਨਾਂ ਦੇ ਵਿੱਚ ਜਿਹੜਾ ਅੰਤਰ ਹੈ ਉਸ ਨੂੰ ਸਮਝ ਪਾਵਾਂਗੇ। ਸਾਹਿਤ ਦੀ ਵਿਗਿਆਨਕ ਪੜਚੋਲ। ਸਾਹਿਤ ਵਿਗਿਆਨ ਕੀ ਹੁੰਦਾ ਹੈ? ਸਾਹਿਤ ਦੀ ਵਿਗਿਆਨਕ ਪੜਚੋਲ ਕਿ ਕਿਸੇ ਵੀ ਰਚਨਾ ਦੀ ਭਾਸ਼ਾ ਕੀ ਹੈ, ਸ਼ੈਲੀ ਕੀ ਹੈ, ਵਿਸ਼ੇ ਬਾਰੇ ਆਲੋਚਨਾਤਮਕ ਪੜਚੋਲ ਹੈ। ਸਾਹਿਤ ਵਿਗਿਆਨ ਕੀ ਹੈ? ਵੀ ਕਿਸੇ ਵੀ ਰਚਨਾ ਦੀ ਭਾਸ਼ਾ, ਸ਼ੈਲੀ, ਵਿਸ਼ੇ ਬਾਰੇ ਆਲੋਚਨਾਤਮਕ ਪੜਚੋਲ ਹੈ। ਹੁਣ ਦੇਖੋ, ਕੋਈ ਵੀ ਰਾਈਟਿੰਗ ਹੈ, ਕੋਈ ਕਵਿਤਾ ਹੈ, ਨਾਵਲ ਹੈ, ਨਾਟਕ ਹੈ, ਕਹਾਣੀ ਹੈ, ਇਹ ਤਾਂ ਹੈ ਸਾਹਿਤ। ਪਰ ਹੁਣ ਇਸ ਦਾ ਵਿਗਿਆਨਿਕ ਅਧਿਐਨ ਕੀ ਹੈ, ਸਾਹਿਤ ਵਿਗਿਆਨ ਕੀ ਹੈ ਕਿ ਕਿਸੇ ਵੀ ਇੱਕ ਰਚਨਾ ਨੂੰ ਲੈ ਲਿਆ, ਕਿਸੇ ਇੱਕ ਕਵਿਤਾ ਨੂੰ ਲੈ ਲਿਆ, ਦੇਖਿਆ ਕਿ ਅੱਛਾ ਜੀ ਇਹਦੇ 'ਚ ਭਾਸ਼ਾ ਕਿਹੜੀ ਯੂਜ਼ ਹੋਈ ਹੈ, ਠੀਕ ਹੈ, ਫਿਰ ਉਸਦੇ ਅੰਦਰ ਇਸ ਦੀ ਸ਼ੈਲੀ ਕੀ ਸੀ, ਇਸ ਦੇ ਅੰਦਰ ਵਿਸ਼ਾ ਕੀ ਲਿੱਤਾ ਗਿਆ, ਉਸਦੇ ਬਾਰੇ ਜਿਹੜੀ ਡੂੰਘਿਆਈ ਵਿੱਚ ਜਾ ਕੇ ਪੜਚੋਲ ਹੁੰਦੀ ਹੈ ਉਸ ਨੂੰ ਅਸੀਂ ਸਾਹਿਤ ਵਿਗਿਆਨ ਕਹਿੰਦੇ ਹਾਂ।
ਇਸ ਦਾ ਮੰਤਵ ਕੀ ਹੁੰਦਾ ਹੈ? ਸਾਹਿਤ ਨੂੰ ਸਮਝਣਾ, ਉਸਦੀ ਬਣਾਵਟ ਨੂੰ ਸਮਝਣਾ ਕਿ ਉਹ ਸਾਹਿਤ ਬਣਿਆ ਕਿਸ ਤਰ੍ਹਾਂ ਹੈ। ਦੇਖੋ, ਸਾਹਿਤ ਦਾ ਮੰਤਵ ਹੁੰਦਾ ਹੈ ਮਨੁੱਖ ਨੂੰ ਸੋਝ ਅਤੇ ਸੇਧ ਦੇਣਾ। ਇਸ ਦਾ ਮੰਤਵ ਕੀ ਹੁੰਦਾ ਹੈ ਕਿ ਸਾਹਿਤ ਦੀ ਬਣਾਵਟ ਨੂੰ ਸਮਝਣਾ ਕਿ ਸਾਹਿਤ ਬਣਿਆ ਕਿਸ ਤਰੀਕੇ ਨਾਲ ਹੈ। ਇਹ ਖਾਲੀ ਇੱਕ ਰਚਨਾ ਹੁੰਦੀ ਹੈ, ਇਹ ਉਸ ਰਚਨਾ ਦੀ ਭਾਸ਼ਾ, ਸ਼ੈਲੀ ਅਤੇ ਵਿਸ਼ੇ ਬਾਰੇ ਆਲੋਚਨਾਤਮਕ ਪੜਚੋਲ ਹੁੰਦੀ ਹੈ। ਇਸ ਦੇ ਵਿੱਚ ਆ ਜਾਂਦਾ ਹੈ ਜਿਵੇਂ ਕਿ ਕਵਿਤਾ, ਨਾਵਲ, ਨਾਟਕ, ਕਹਾਣੀ। ਇਸ ਦੇ ਅੰਦਰ ਆ ਜਾਂਦਾ ਜਿਵੇਂ ਕਿ ਰੂਪਵਾਦ ਹੈ, ਪਦਾਰਥਵਾਦ ਆਦਿ ਹੈ। ਠੀਕ ਹੈ। ਉਸ ਤੋਂ ਅੱਗੇ ਹੈ ਜੀ ਸਾਹਿਤ ਇਤਿਹਾਸ। ਸਾਹਿਤ ਇਤਿਹਾਸ ਕੀ ਹੈ? ਸਾਹਿਤ ਦੇ ਇਤਿਹਾਸ ਦੀ ਕਰਮਬੱਧ ਜਾਣਕਾਰੀ। ਸਾਹਿਤ ਇਤਿਹਾਸ ਕੀ ਹੈ? ਸਾਹਿਤ ਦੇ ਇਤਿਹਾਸ ਦੀ ਕਰਮਬੱਧ ਜਾਣਕਾਰੀ, ਕਿ ਜਿਹੜਾ ਵੀ ਸਾਹਿਤ ਹੈ ਨਾ, ਉਹ ਹੁਣ ਤੱਕ ਲਿਖਿਆ ਗਿਆ। ਇਤਿਹਾਸ ਕੀ ਹੁੰਦਾ? ਜੋ ਪਾਸਟ ਦੇ ਵਿੱਚ ਹੋ ਚੁੱਕਿਆ ਹੈ। ਤਾਂ ਜਿਹੜਾ ਸਾਹਿਤ ਰਚਨਾ, ਜਿਵੇਂ ਕਿ ਆਪਾਂ ਮੰਨਦੇ ਹਾਂ ਕਿ ਸਾਡੇ ਜਿਹੜੇ ਪੰਜਾਬੀ ਸਾਹਿਤ ਦੀ ਸ਼ੁਰੂਆਤ ਹੈ ਨਾਥ ਜੋਗੀਆਂ ਦੀਆਂ ਰਚਨਾਵਾਂ ਤੋਂ ਹੁੰਦੀ ਹੈ, ਅਤੇ ਉਹ ਉਸ ਤੋਂ ਬਾਅਦ ਅਸੀਂ ਜਿਵੇਂ ਮੰਨ ਲੈਂਦੇ ਹਾਂ, ਇਹਨੂੰ ਆਪਾਂ ਡਿਵਾਈਡ ਕਰਦੇ ਹਾਂ, ਪੁਰਾਤਨ ਕਾਲ ਆਇਆ, ਫਿਰ ਮੱਧ ਕਾਲ ਆਇਆ, ਹੁਣ ਆਧੁਨਿਕ ਕਾਲ ਹੈ, ਕਿ ਤਰਤੀਬਵਾਰ ਜਾਣਕਾਰੀ ਹਾਸਿਲ ਕਰਨਾ ਕੀ ਹੈ? ਸਾਹਿਤ ਇਤਿਹਾਸ ਹੈ। ਵੱਖ ਵੱਖ ਯੁੱਗਾਂ ਦਾ ਸਾਹਿਤ, ਕਿ ਕਿਹੜੇ ਯੁੱਗ ਦੇ ਵਿੱਚ ਕਿਸ ਤਰੀਕੇ ਦਾ ਸਾਹਿਤ ਸੀ, ਵੱਖ ਵੱਖ ਧਾਰਾਵਾਂ, ਲੇਖਕਾਂ ਬਾਰੇ ਜਾਣਨਾ। ਠੀਕ ਹੈ, ਕਿ ਕਰਮਵਾਰ ਸਾਹਿਤ ਬਾਰੇ ਜਾਣਨਾ ਕਿ ਕਿਹੜੀ ਸਦੀ ਦੇ ਵਿੱਚ ਕਿਸ ਤਰੀਕੇ ਦਾ ਸਾਹਿਤ ਪ੍ਰਚਲਿਤ ਸੀ, ਉਸ ਦਾ ਕੀ ਮੰਤਵ ਸੀ, ਕਿਹੜੀਆਂ ਧਾਰਾਵਾਂ ਪ੍ਰਸਿੱਧ ਸਨ, ਕਿਹੜੇ ਲੇਖਕ ਸਨ। ਇਸ ਦਾ ਮੰਤਵ ਕੀ ਹੁੰਦਾ ਹੈ? ਇਤਿਹਾਸ ਵਿੱਚ ਸਾਹਿਤ ਦੀਆਂ ਧਾਰਾਵਾਂ, ਪ੍ਰਵਿਰਤੀਆਂ, ਰੂਪਾਂ ਦਾ ਵਰਣਨ। ਇਸ ਦਾ ਮੇਨ ਮੋਟਿਵ ਕੀ ਹੁੰਦਾ ਹੈ ਕਿ ਇਤਿਹਾਸ ਦੇ ਵਿੱਚ ਕਿਹੜੀਆਂ ਧਾਰਾਵਾਂ ਚੱਲਦੀਆਂ ਸਨ, ਪ੍ਰਵਿਰਤੀਆਂ ਚੱਲਦੀਆਂ ਸਨ। ਜਿਵੇਂ ਕਿ ਇਤਿਹਾਸ ਦੇ ਅੰਦਰ ਕਈ ਧਾਰਾਵਾਂ ਹੋਈਆਂ, ਗੁਰਮਤਿ ਕਾਵਿ ਧਾਰਾ ਆਈ ਹੈ, ਸੂਫੀ ਕਾਵਿ ਧਾਰਾ ਆਈ ਹੈ, ਕਿੱਸਾ ਕਾਵਿ ਧਾਰਾ, ਵਾਰ ਕਾਵਿ ਧਾਰਾ। ਇਸ ਤਰੀਕੇ ਨਾਲ ਕਈ ਕਾਵਿ ਧਾਰਾਵਾਂ ਜਿਹੜੀਆਂ ਨੇ ਸਾਨੂੰ ਮਿਲਦੀਆਂ ਨੇ ਸਾਹਿਤ ਦੇ ਅੰਦਰ, ਅਤੇ ਸਾਰੀਆਂ ਧਾਰਾਵਾਂ ਬਾਰੇ ਜਾਣਕਾਰੀ। ਇਸ ਤਰੀਕੇ ਨਾਲ ਅਸੀਂ ਜਿਹੜਾ ਸਾਹਿਤ ਦਾ ਇਤਿਹਾਸ ਹੈ ਉਹ ਪੜ੍ਹ ਸਕਦੇ ਹਾਂ ਕਿ ਕਿਹੜੇ ਟਾਈਮ ਸੂਫੀ ਕਾਵਿ ਧਾਰਾ ਸੀ, ਗੁਰਮਤਿ ਸੀ, ਕਿੱਸਾ ਸੀ, ਵਾਰ ਸੀ, ਜਾਂ ਕਿਹੜੇ ਟਾਈਮ ਕਿਹੜੇ ਲੇਖਕਾਂ ਨੇ ਰਚਨਾਵਾਂ ਕੀਤੀਆਂ, ਕਿ ਹਾਂਜੀ ਸਾਰਿਆਂ ਨਾਲੋਂ ਪਹਿਲੇ ਕਿਹੜੇ ਲੇਖਕ ਸਨ, ਉਸ ਤੋਂ ਬਾਅਦ ਕਿਹੜੇ ਸਨ, ਜਾਂ ਉਦੋਂ ਜਿਹੜੀਆਂ ਰਚਨਾਵਾਂ ਸੀ ਉਹਨਾਂ ਦਾ ਮੰਤਵ ਕੀ ਹੁੰਦਾ ਹੈ। ਇਸ ਬਾਰੇ ਜਾਣਨਾ ਸਾਹਿਤ ਇਤਿਹਾਸ ਹੁੰਦਾ ਹੈ। ਤਾਂ I hope ਤੁਹਾਨੂੰ ਤਿੰਨਾਂ ਦਾ ਜਿਹੜਾ ਡਿਫਰੈਂਸ ਹੈ ਉਹ ਸਮਝ ਵਿੱਚ ਆਇਆ ਹੋਵੇਗਾ। ਮੈਂ ਤੁਹਾਨੂੰ ਦੁਬਾਰਾ ਥੋੜ੍ਹਾ ਇੱਕ ਮੋਟੇ ਤੌਰ 'ਤੇ ਦੱਸ ਦਿੰਦੀ ਹਾਂ ਕਿ ਸਾਹਿਤ ਤਾਂ ਦੇਖੋ ਇੱਕ ਰਚਨਾ ਹੈ, ਸਾਹਿਤ ਵਿਗਿਆਨ ਉਸ ਰਚਨਾ ਦੇ ਅੰਦਰ ਕਿਹੜੀ ਭਾਸ਼ਾ, ਕਿਹੜੀ ਸ਼ੈਲੀ, ਕਿਹੜਾ ਵਿਸ਼ਾ ਲਿਆ ਗਿਆ, ਉਸ ਦੀ ਪੜਚੋਲ ਕਰਨਾ ਹੈ। ਸਾਹਿਤ ਇਤਿਹਾਸ ਜਿਹੜੀਆਂ ਰਚਨਾਵਾਂ ਹੋ ਚੁੱਕੀਆਂ ਹਨ, ਉਹਨਾਂ ਦੀ ਕ੍ਰਮਵਾਰ ਸਾਨੂੰ ਜਾਣਕਾਰੀ ਦੇਣਾ ਹੈ। ਸੋ ਇਹ ਸੀ ਜੀ ਅੱਜ ਦਾ ਸਾਡਾ ਟੌਪਿਕ। ਉਮੀਦ ਕਰਦੀ ਹਾਂ ਤੁਹਾਨੂੰ ਵੀਡੀਓ ਅੱਛੀ ਲੱਗੀ ਹੋਵੇਗੀ, ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।